ਫਗਵਾੜਾ ਵਿਖੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਤੇ ਨਗਰ ਨਿਗਮ ਦਾ ਵੱਡਾ ਐਕਸ਼ਨ। ਦੱਸ ਦਈਏ ਕਿ ਫਗਵਾੜਾ ਨਗਰ ਨਿਗਮ ਤਹਿ ਦੇ ਬਾਜ਼ਾਰੀ ਵਿਭਾਗ ਵੱਲੋਂ ਸ਼ਹਿਰ ਅੰਦਰ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਰੋਕਣ ਲਈ ਆਰੰਭੀ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਕਈ ਖੋਖੇ, ਕਈ ਦੁਕਾਨਾਂ ਦੇ ਬਾਹਰ ਪਿਆ ਸਮਾਨ ਜ਼ਬਤ ਕੀਤਾ ਗਿਆ। ਇਸ ਦੌਰਾਨ ਕਮਿਸ਼ਨਰ ਮੈਡਮ ਡਾਕਟਰ ਅਕਸ਼ਤਾ ਗੁਪਤਾ ਨੇ ਕਿਹਾ ਕਿ ਅਗਰ ਕੋਈ ਵੀ ਦੁਕਾਨਦਾਰ ਪ੍ਰਸ਼ਾਸਨ ਦੇ ਆਦੇਸ਼ਾਂ ਦੀ ਉਲੰਘਣਾ ਕਰੇਗਾ, ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਚੀਜ਼ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਕਈ ਜਗ੍ਹਾ ਬਹਿਸਬਾਜ਼ੀ ਵੀ ਕੀਤੀ ਨਜ਼ਰ ਆਈ। ਦਿਖਾਉਂਦੇ ਹਾਂ ਪੂਰੀ ਖਬਰ ਕਿ ਕਿਸ ਤਰ੍ਹਾਂ ਰਿਹਾ ਫਗਵਾੜਾ ਨਗਰ ਨਿਗਮ ਦੇ ਤਹਿ ਬਾਜ਼ਾਰੀ ਵਿਭਾਗ ਵੱਲੋਂ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਲੈ ਕੇ ਇਹ ਵੱਡਾ ਐਕਸ਼ਨ। ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਜਿਹੜਾ ਹੈਗਾ ਮਾਣਯੋਗ ਕਮਿਸ਼ਨਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸ਼ਹਿਰ ਦੇ ਵਿੱਚ ਜਿਹੜੀ ਨਜਾਇਜ਼ ਇਨਕਰੋਚਮੈਂਟ ਹੋ ਰਹੀ ਆ, ਉਹਨੂੰ ਰਿਮੂਵ ਕਰਨ ਵਾਸਤੇ ਨਗਰ ਨਿਗਮ ਦੀ ਟੀਮ ਅੱਜ ਆਈ ਹੈ ਜੀ।
ਸਰ, ਜਿਹੜਾ ਅੱਜ ਖੋਖੇ ਵਗੈਰਾ ਢਾਏ ਆ ਜਾਂ ਮਤਲਬ ਕਿ ਇਹਨਾਂ ਕੋਲ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਰੱਖਣ ਦੀ?
ਦੇਖੋ ਜੀ, ਇਹ ਨਵੀਂ ਉਸਾਰੀ ਜਿਹੜਾ ਹੈਗਾ ਵਾ, ਨਵੇਂ ਖੋਖੇ ਜਿਹੜੇ ਹੈਗਾ ਵਾ ਲਾ ਰਹੇ ਹੈਗੇ ਆ। ਲੋਕਾਂ ਨੂੰ ਬੜੀ ਦਿੱਕਤ ਹੁੰਦੀ ਆ, ਪਰੇਸ਼ਾਨੀ ਹੁੰਦੀ ਆ, ਟ੍ਰੈਫਿਕ ਜਾਮ ਹੁੰਦਾ ਹੈਗਾ ਵਾ, ਜਿਹਦੀਆਂ ਸ਼ਿਕਾਇਤਾਂ ਸਾਨੂੰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਮਿਲ ਰਹੀਆਂ ਹੈਗੀਆਂ ਵਾ। ਜਿਹੜੀ ਨਜਾਇਜ਼ ਇਨਕਰੋਚਮੈਂਟ ਹੈਗੀ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਜਿਨ੍ਹਾਂ ਦਾ ਮਤਲਬ ਕਿ ਖੋਖਾ ਸੀ, ਉਹਨਾਂ ਦਾ ਕਹਿਣਾ ਵਾ ਕਿ ਮਤਲਬ ਕਿ ਜਿਹੜੀਆਂ ਹੋਰ ਵੀ ਮਤਲਬ ਕਿ ਸ਼ਹਿਰ ਦੇ ਵਿੱਚ ਮਤਲਬ ਕਿ ਆ ਲੱਗੇ ਹੋਏ ਆ ਖੋਖੇ ਵਗੈਰਾ, ਇਹ ਅਨਲੀਗਲ ਆ। ਉਹਦੇ ਬਾਰੇ ਤੁਸੀਂ?
ਜਿਵੇਂ ਸਾਨੂੰ ਅੱਗੇ ਕੋਈ ਸ਼ਿਕਾਇਤ ਮਿਲੂਗੀ, ਜਿਵੇਂ ਮਾਣਯੋਗ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਸ ਮੁਤਾਬਕ ਜਿਹੜੀ ਹੈ ਕਾਰਵਾਈ ਕਰੀ ਜਾਵੇਗੀ।
ਸਰ, ਇੱਕ ਹਫ਼ਤਾ ਪਹਿਲਾਂ ਤੁਸੀਂ ਜਿਹੜੀ ਕਾਰਵਾਈ ਕੀਤੀ ਸੀ ਨਾਈਆਂ ਚੌਕ, ਗਊਸ਼ਾਲਾ ਰੋਡ, ਉਹ ਉੱਥੇ ਕਬਜ਼ੇ ਉਦਾਂ ਦੇ ਉਦਾਂ ਹੀ ਫਿਰ ਹੋ ਗਏ।
ਹਾਂਜੀ। ਉਹ ਜੀ ਅਸੀਂ ਅਗਲੇ ਹਫਤੇ ਜਿਹੜਾ ਹੈਗਾ ਵਾ, ਅਸੀਂ ਇੱਕ ਦੋ ਦਿਨਾਂ ਤੱਕ ਫਿਰ ਵਿਜ਼ਿਟ ਕਰਾਂਗੇ ਜੀ। ਜਿਹੜੀ ਵੀ ਕੋਈ ਨਜਾਇਜ਼ ਇਨਕਰੋਚਮੈਂਟ ਹੋਈ, ਉਹ ਬਿਲਕੁਲ ਬਰਦਾਸ਼ਤ ਨਹੀਂ।
ਸਰ, ਜਿੱਦਾਂ ਹੁਣ ਤੁਸੀਂ ਵਿਜ਼ਿਟ ਵਗੈਰਾ ਕਰਦੇ ਆ, ਵਿਜ਼ਿਟ ਕਰਨ ਤੋਂ ਬਾਅਦ ਫਿਰ ਤੁਹਾਡੇ ਮਤਲਬ ਕਿ ਤਹਿ ਬਜ਼ਾਰੀ ਜਿੱਦਾਂ ਕੋਈ ਵੀ ਹੈ, ਤੁਹਾਡੇ ਅਫਸਰ ਆਉਂਦੇ ਆ, ਮੌਕਾ ਦੇਖਦੇ ਆ, ਮੌਕਾ ਦੇਖਣ ਤੋਂ ਬਾਅਦ ਸਾਰੀਆਂ ਮਤਲਬ ਕਿ ਉੱਦਾਂ ਦੀਆਂ ਉੱਦਾਂ ਹੀ ਫਿਰ ਗੱਡੀਆਂ ਮਤਲਬ ਕਿ ਲੱਗ ਜਾਂਦੀਆਂ ਜੋ ਵੀ ਆ ਮਤਲਬ ਕਿ ਬਾਜ਼ਾਰਾਂ ਦੇ ਵਿੱਚ।
ਹਾਂਜੀ। ਦੇਖੋ ਜੀ, ਗੱਡੀਆਂ ਜ਼ਿੰਮੇਵਾਰੀ ਹੈ ਉਹ ਕਾਰਪੋਰੇਸ਼ਨ ਦੀ ਨਹੀਂ, ਉਹ ਟ੍ਰੈਫਿਕ ਪੁਲਿਸ ਦੀ ਹੈਗੀ ਹੈ ਜੀ। ਇਸ ਰਿਗਾਰਡਿੰਗ ਜਿਹੜਾ ਹੈਗਾ ਵਾ
ਜਿੱਦਾਂ ਆਪਾਂ ਸਿਨੇਮਾ ਰੋਡ ਤੇ ਜਾਂਦੇ ਆ, ਸਿਨੇਮਾ ਰੋਡ ਤੇ ਦੇਖੋ ਕਿੱਦਾਂ ਮਤਲਬ ਕਿ ਹਾਹਾਕਾਰ ਮਚ ਜਾਂਦੀ ਜਦੋਂ ਤੁਹਾਡੀ ਮਤਲਬ ਕਿ ਟੀਮ ਆਉਂਦੀ ਆ। ਉਸ ਤੋਂ ਬਾਅਦ ਦਾ ਕੁਝ ਟਾਈਮ ਲਈ ਉਹ ਮਤਲਬ ਕਿ ਸਮਾਨ ਆਪਣਾ ਚੱਕ ਲੈਂਦੇ ਆ। ਉਸ ਤੋਂ ਬਾਅਦ ਮਤਲਬ ਕਿ ਫਿਰ ਉੱਥੇ ਦਾ ਉੱਥੇ ਹੀ ਅੱਧੇ ਪੌਣੇ ਘੰਟੇ ਬਾਅਦ ਫਿਰ ਉੱਥੇ ਦਾ ਉੱਥੇ ਹੀ ਲੱਗ ਜਾਂਦਾ। ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਸ਼ਹਿਰ ਦੇ ਵਿੱਚ ਕੰਟੀਨਿਊ ਜਿਹੜਾ ਹੈਗਾ ਵਿਜ਼ਿਟ ਕਰਾਂਗੇ। ਜਿਹੜੀ ਵੀ ਨਜਾਇਜ਼ ਇਨਕਰੋਚਮੈਂਟ ਹੋ ਰਹੀਆਂ, ਜਿਹਦੇ ਕਰਕੇ ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਆ, ਦਿੱਕਤ ਹੁੰਦੀ ਆ, ਨਜਾਇਜ਼ ਇਨਕਰੋਚਮੈਂਟ ਅਸੀਂ ਜਿਹੜਾ ਹੈਗਾ ਵਾ ਨਹੀਂ ਹੋਣ ਦੇਵਾਂਗੇ।
ਇਹ ਤੁਹਾਡੀ ਰੂਟੀਨ ਵਾਈਜ਼ ਰਹੂਗੀ ਜੀ?
ਬਿਲਕੁਲ।
ਹਾਂਜੀ।
ਤੇ ਆਪਾਂ ਖੋਖਾ ਰੱਖਿਆ ਸੀਗਾ, ਉਹ ਕਿਉਂ ਰੱਖਿਆ ਸੀਗਾ? ਕਿਉਂਕਿ ਨਾਲ ਦੇ ਇੰਟਰੋਚਮੈਂਟ ਕਰਦੇ ਸੀਗੇ। ਨਾਲ ਜਿਹੜਾ ਅੰਬ ਕੱਟਦਾ, ਉਹਦਾ ਸਮਾਨ ਦੇਖੋ ਕਿੱਥੇ ਪਿਆ ਆ। ਮੈਂ ਤਾਂ ਇਹ ਸਰਕਾਰ ਦੇ ਨਾਲ ਆ, ਜੇ ਸਾਡਾ ਖੋਖਾ ਚੱਕ ਹੋਣਾ ਤਾਂ ਸਾਰੀ ਇੰਟਰੋਚਮੈਂਟ ਖਾਲੀ ਹੋਣੀ ਚਾਹੀਦੀ ਹੈ।
ਕੋਈ ਤੁਹਾਡੇ ਕੋਲ ਪਰਮਿਸ਼ਨ ਵਗੈਰਾ ਹੈਗੀ ਸੀ ਖੋਖੇ ਰੱਖਣ ਦੀ?
ਕਿਸੇ ਕੋਲ ਪਰਮਿਸ਼ਨ ਹੈ ਨਹੀਂ।
ਹਾਂਜੀ, ਤੁਸੀਂ ਕੀ ਮੰਗ ਰੱਖਦੇ ਆਪਾਂ?
ਮੈਂ ਮੰਗ ਇਹ ਰੱਖਦਾ ਕਿ ਮੈਂ ਸਰਕਾਰ ਦੇ ਨਾਲ ਆ, ਕਿਸੇ ਕੋਲ ਪਰਮਿਸ਼ਨ ਹੈ ਨਹੀਂ, ਸਾਰਿਆਂ ਨੂੰ ਚੁਕਾਇਆ ਜਾਵੇ ਸਭ ਕੁਝ।
ਤੇ
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਕਸ਼ਤਾ ਗੁਪਤਾ, ਕਮਿਸ਼ਨਰ ਕਾਰਪੋਰੇਸ਼ਨ ਫਗਵਾੜਾ। ਤੇ ਕਾਰਪੋਰੇਸ਼ਨ ਫਗਵਾੜਾ ਵੱਲੋਂ ਤਹਿ ਬਾਜ਼ਾਰੀ ਦੀ ਸਪੈਸ਼ਲ ਟੀਮ ਤਿਆਰ ਕੀਤੀ ਗਈ ਹੈ, ਜਿਨ੍ਹਾਂ ਦਾ ਮੋਟਿਵ ਇਹ ਹੈਗਾ ਕਿ ਜਿਹੜੇ ਵੀ ਇਲੀਗਲ ਤਰੀਕੇ ਨਾਲ ਸੜਕ ਤੇ ਸਮਾਨ ਪਿਆ ਹੈ ਜਾਂ ਐਡਵਰਟੀਜ਼ਮੈਂਟ ਲਾਏ ਹੋਏ ਨੇ ਜਾਂ ਕੁਝ ਵੀ ਖੋਖੇ ਪਏ ਨੇ, ਉਹਦਾ ਹੱਲ ਕੱਢਣਾ ਤੇ ਉਹਨਾਂ ਨੂੰ ਸਮਝਾਉਣਾ ਕਿ ਇਹ ਆਪਾਂ ਸੜਕ ਤੇ ਨਹੀਂ, ਪਿੱਛੇ ਸੜਕ ਤੋਂ ਬਿਨਾਂ ਲੀਗਲ ਤਰੀਕੇ ਨਾਲ ਆਪਾਂ ਕੁਝ ਵੀ ਕਰੀਏ, ਆਪਾਂ ਇਲੀਗਲ ਕੋਈ ਵੀ ਇਲੀਗਲ ਇਨਕਰੋਚਮੈਂਟ ਨਾ ਕਰੀਏ। ਤੇ ਇਸ ਟੀਮ ਲਈ ਸਪੈਸ਼ਲ ਟੀਮ ਬਣਾਈ ਗਈ ਹੈ ਜਿਹੜੀ ਪੂਰੇ ਸ਼ਹਿਰ 'ਚ ਆਪਣਾ ਕੰਮ ਕਰ ਰਹੀ ਹੈ।
ਜਿੱਦਾਂ ਮੈਡਮ ਮਤਲਬ ਕਿ ਸ਼ਹਿਰ ਦੀਆਂ ਦੇ ਵਿੱਚ ਤੁਹਾਡੀਆਂ ਟੀਮਾਂ ਜਾਂਦੀਆਂ ਵਾ, ਟੀਮਾਂ ਜਾਣ ਤੋਂ ਬਾਅਦ ਕੁਝ ਸਮੇਂ ਲਈ ਤਾਂ ਸਮਾਨ ਉਹ ਚੱਕ ਲੈਂਦੇ ਬਾਜ਼ਾਰਾਂ ਵਾਲੇ, ਉਸ ਤੋਂ ਬਾਅਦ ਤੁਰੰਤ ਫਿਰ ਸਮਾਨ ਉੱਥੇ ਦਾ ਉੱਥੇ ਫਿਰ ਖੜ੍ਹ ਰਹਿੰਦਾ, ਉਹਦੇ ਬਾਰੇ ਕੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ?
ਮੇਰੀ ਸ਼ਹਿਰ ਵਾਸੀਆਂ ਨੂੰ ਪਹਿਲਾਂ ਤਾਂ ਇਹੀ ਅਪੀਲ ਹੈ ਕਿ ਆਪਾਂ ਸ਼ਹਿਰ ਦੇ ਭਲੇ ਲਈ ਇਹਨੂੰ ਫੋਲੋ ਕਰੀਏ। ਜਿਹੜੇ ਵੀ ਦੁਕਾਨਦਾਰ ਹੈਗੇ ਨੇ, ਆਪਣੇ ਦੁਕਾਨਦਾਰ ਐਸੋਸੀਏਸ਼ਨਸ ਹੈਗੇ, ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਜਿਹੜਾ ਸਮਾਨ ਆਪਣਾ ਦੁਕਾਨ ਦਾ ਹੈ, ਉਹ ਆਪਾਂ ਦੁਕਾਨ ਦੇ ਅੰਦਰ ਰੱਖੀਏ। ਲੋਕੀ ਅੰਦਰ ਆ ਕੇ ਵੀ ਦੇਖ ਸਕਦੇ ਨੇ, ਉਹਨੂੰ ਬਾਹਰ ਰੱਖਣ ਦੀ ਲੋੜ ਨਹੀਂ ਹੈਗੀ ਹੈ। ਉਹਦੇ ਕਰਕੇ ਰਸਤਾ ਬਹੁਤ ਬਲੋਕ ਹੁੰਦਾ ਹੈ। ਦੂਜੀ ਚੀਜ਼, ਜਿਹੜਾ ਵੀ ਆਪਾਂ ਤਹਿ ਬਾਜ਼ਾਰੀ ਤੇ ਸਮਾਨ ਲੈਂਦੇ ਹਾਂ, ਉਹਦਾ ਇੱਕ ਚਲਾਨ ਕੱਟ ਕੇ ਦੁਕਾਨਦਾਰ ਆਪਣਾ ਸਮਾਨ ਵਾਪਿਸ ਲੈ ਕੇ ਜਾ ਸਕਦਾ ਹੈ। ਉਹਦੇ ਕਰਕੇ ਹੀ ਆਪਾਂ ਉਹਨੂੰ ਸਮਾਨ ਵਾਪਿਸ ਕਰਦੇ ਹਾਂ, ਇੱਕ ਚਲਾਨ ਕੱਟਦਾ ਹੈ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਦੁਕਾਨ ਤੋਂ ਦੁਬਾਰਾ ਉਹ ਕੰਪਲੇਂਟ ਨਾ ਆਵੇ।
ਮੈਡਮ, ਇੱਕ ਯੈਲੋ ਲਾਈਨ ਦੀ ਵੀ ਚੱਲੀ ਸੀ ਮੁਹਿੰਮ, ਉਹਦੇ ਬਾਰੇ ਕੁਛ?
ਯੈਲੋ ਲਾਈਨ ਦੀ ਆਪਾਂ ਐਸਟੀਮੇਟ ਤਿਆਰ ਕਰ ਰਹੇ ਹਾਂ ਪੂਰੇ ਸ਼ਹਿਰ ਦੇ ਲਈ। ਉਹਦੇ ਲਈ ਇੱਕ ਸਪੈਸ਼ਲ ਟੈਂਡਰ ਕਰਕੇ ਪੂਰੇ ਮਾਰਕੀਟ ਏਰੀਆ 'ਚ ਯੈਲੋ ਲਾਈਨ ਲਗਾਵਾਂਗੇ।